ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਸਾਥੀਓ, ਸੋਸ਼ਲ ਮੀਡੀਆ ਤੇ ਕਈ ਵਾਰ ਆਪਾਂ ਲਾਈਵ ਹੋ ਕੇ ਮੀਡੀਆ ਸਾਹਮਣੇ ਜਿਹੜਾ ਜੋ ਸਮਾਜ ਪ੍ਰਤੀ ਅਪਸ਼ਬਦ ਬੋਲ ਰਿਹਾ, ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਆ, ਹਰ ਟਾਈਮ ਅਸੀਂ ਆਪਣੇ ਮੀਡੀਆ ਰਾਹੀਂ ਦੱਸਦੇ ਰਹਿੰਦੇ ਆ। ਪਰ ਗੱਲ ਇਹ ਆ ਵੀ ਹਮੇਸ਼ਾ ਹੀ ਸਮਾਜ ਨੂੰ ਹੀ ਟਾਰਗੇਟ, ਸਮਾਜ ਦੀ ਜਾਤੀ ਨੂੰ ਟਾਰਗੇਟ ਜਿਹੜਾ ਆ ਕਿਸੇ ਨਾ ਕਿਸੇ ਪ੍ਰਤੀ ਜਿਹੜਾ ਕੀਤਾ ਜਾ ਰਿਹਾ। ਸੋ ਹੁਣ ਵੀ ਜਿਹੜਾ ਇੱਕ ਪਹਿਲਾਂ ਜਿਹੜਾ ਰਾਜਾ ਵੜਿੰਗ ਦੇ ਬਿਆਨਾਂ ਤੇ ਵੀ ਪੂਰੇ ਪੰਜਾਬ ਦੇ ਵਿੱਚ ਜਿਹੜਾ ਆ ਰੋਸ ਪ੍ਰਦਰਸ਼ਨ ਹੋਇਆ ਕਿ ਜਿਹੜੇ ਮੁੱਖ ਮੰਤਰੀ ਪੰਜਾਬ ਆ, ਜਿਨ੍ਹਾਂ ਨੇ ਭੁੱਖੇ ਸਾਧੂ ਜਿਹੜੇ ਸਾਡੇ ਸਤਿਗੁਰਾਂ ਨੂੰ ਕਹਿ ਦਿੱਤਾ, ਹਲੇ ਉਹ ਵਿਵਾਦ ਹਲੇ ਚੱਲ ਹੀ ਰਿਹਾ ਸੀ ਤੇ ਇੱਕ ਨਵਾਂ ਵਿਵਾਦ ਇੱਕ ਲੜਕੀ ਨੇ ਜੋ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜੋ ਤੁਹਾਨੂੰ ਅਸੀਂ ਆਪਣੇ ਚੈਨਲ ਰਾਹੀਂ ਵੀ ਦਿਖਾਵਾਂਗੇ ਵੀ ਜਿਹੜਾ ਇਹ ਲੜਕੀ ਬੋਲ ਰਹੀ ਆ।
ਕੱਲੀ ਆਈ ਹਾਂ ਨਾ, ਕੋਈ ਚੁਆਇਸ ਦੇਣ ਵਾਲਾ ਵੀ ਨਹੀਂ ਹੈਗਾ ਬੰਦਾ ਨਾਲ।
ਤੁਸੀਂ ਦੇਖੋ ਵੀ
ਕਿਹੜਾ ਲਵਾਂ ਨਾਈਕੀ ਦਾ, ਇਹ ਵਾਲਾ ਕਿ ਇਹ ਵਾਲਾ? ਪਲੀਜ਼ ਤੁਸੀਂ ਦੱਸ ਦਿਓ। ਮੈਨੂੰ ਇਹ ਵਧੀਆ ਲੱਗ ਰਿਹਾ ਜ਼ਿਆਦਾ, ਇਹ ਮੈਨੂੰ ਚੂੜਿਆਂ ਵਾਲਾ ਲੱਗ ਰਿਹਾ।
ਜਿਸ ਵਿੱਚ ਕਹਿ ਰਹੀ ਹੈ ਵੀ ਜਿਹੜੇ ਨਾਈਕੀ ਦੇ ਬੂਟ, ਮੈਂ ਇਕੱਲੀ ਆਈ ਹਾਂ ਕਿਸੇ ਦੁਕਾਨ ਦੇ ਉੱਪਰ ਤੇ ਮੈਂ ਬੂਟ ਪਸੰਦ ਕਰਨ ਵਾਸਤੇ ਮੈਨੂੰ ਸਮਝ ਲੱਗਦਾ ਵੀ ਨਾਈਕੀ ਦਾ ਲਵਾਂ ਜਾਂ ਇਹ ਲਵਾਂ, ਤੇ ਜਿਹੜਾ ਨਾਈਕੀ ਦਾ ਤਾਂ ਮੈਨੂੰ ਠੀਕ ਲੱਗਦਾ, ਜਿਹੜਾ ਨਾਲ ਦਾ ਬੂਟ ਆ ਉਹ ਮੈਨੂੰ ਇਦਾਂ ਲੱਗਦਾ ਜਿੱਦਾਂ ਇਹ ਚੂੜਿਆਂ ਦਾ ਜਿਹੜਾ ਬ੍ਰਾਂਡ ਹੋਵੇ ਜਾਂ ਉਹ ਜਿਹੜੇ ਕਾਸਟ ਨੂੰ ਜਿਹੜਾ ਇਹਨੇ ਟਾਰਗੇਟ ਕੀਤਾ, ਕਿਉਂਕਿ ਇਸ ਤੋਂ ਪਹਿਲਾਂ ਬੀਜੇਪੀ ਦੇ ਸੁਨੀਲ ਜਾਖੜ ਨੇ ਵੀ ਜਿਹੜਾ ਕਾਂਗਰਸ ਦੇ ਟਾਈਮ ਉਹਨਾਂ ਨੇ ਬਿਆਨ ਦਿੱਤਾ ਸੀ ਸਰਦਾਰ ਚਰਨਜੀਤ ਚੰਨੀ ਸਾਹਿਬ ਤੇ, ਜਦੋਂ ਸੀਐਮ ਮੁੱਖ ਮੰਤਰੀ ਲੱਗੇ, ਉਹਨਾਂ ਨੇ ਵੀ ਇਹੀ ਸ਼ਬਦ ਬੋਲੇ ਸੀ ਵੀ ਜਿਹੜੇ ਇਹ ਲੋਕ ਆ, ਸਮਾਜ ਆ, ਇਹਨਾਂ ਨੂੰ ਪੈਰ ਦੀ ਜੁੱਤੀ ਦੇ ਬਰਾਬਰ ਰੱਖਣਾ ਚਾਹੀਦਾ। ਜਦੋਂ ਜੁੱਤੀ ਸਿਰ ਦੇ ਉੱਪਰ ਆ ਜਾਂਦੀ ਹੈ ਤੇ ਤੁਹਾਨੂੰ ਨਤੀਜਾ ਦੇਖ ਹੀ ਲਿਆ ਵੀ ਜਿਹੜੇ ਕਾਂਗਰਸ ਦਾ ਹਾਰ ਦਾ ਜਿਹੜਾ ਠੀਕਰਾ ਹੁੰਦਾ ਆ, ਉਹ ਸਰਦਾਰ ਚਰਨਜੀਤ ਚੰਨੀ ਸਾਹਿਬ ਦੇ ਸਿਰ ਮੰਡਿਆ ਗਿਆ। ਤੇ ਇਸ ਨੇ ਵੀ ਉਹੀ ਗੱਲਾਂ ਦੁਹਰਾਈਆਂ ਵੀ ਜਿਹੜੇ ਸਮਾਜ ਦੀ ਕਾਸਟ ਨੂੰ ਜਿਹੜਾ ਇਹ ਚੂੜੇ ਕਹਿ ਰਹੀ ਆ, ਵੀ ਜਿਹੜੇ ਬੂਟਾਂ ਦੇ ਨਾਲ ਸੰਬੰਧਿਤ ਕਰ ਰਹੀ ਹੈ ਕਾਸਟ ਨੂੰ ਵੀ ਪਤਾ ਨਹੀਂ ਜਿਹੜੇ ਮਾਰਸ਼ਲ ਕੌਮਾਂ ਜਿਹੜੀਆਂ ਹੈਗੀਆਂ, ਜਿਸ ਨੇ ਕੁਰਬਾਨੀਆਂ ਜਿਹੜੀਆਂ ਇਤਿਹਾਸ ਵਿੱਚ ਦੇਖ ਸਕਦੇ, ਹਰ ਇਤਿਹਾਸ ਵਿੱਚ ਜਿਹੜਾ ਸਮਾਜ ਦੇ ਪ੍ਰਤੀ ਜਿਹੜੀਆਂ ਕੁਰਬਾਨੀਆਂ ਜਿਹੜੀਆਂ ਦਿੱਤੀਆਂ, ਪਰ ਉਹਨਾਂ ਨੂੰ ਜਾਣ ਕੇ ਟਾਰਗੇਟ ਕਰਨਾ ਤੇ ਸੋ ਹੀਣ ਭਾਵਨਾ ਕਰਨੀ। ਇਸ ਲੜਕੀ ਨੂੰ ਲੱਭ ਕੇ ਸਾਨੂੰ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਵੀ ਇਹਦਾ ਅਤਾ ਪਤਾ ਜਿਹੜਾ ਦੱਸਿਆ ਜਾਵੇ, ਤਾਂ ਜੋ ਉਹਦੇ ਜ਼ਿਲ੍ਹੇ ਦੇ ਵਿੱਚ ਜਿੱਥੇ ਰਹਿੰਦੀ ਹੈ ਉਸ ਦੇ ਲੋਕਾਂ ਨੂੰ ਕਿਹਾ ਜਾਵੇ ਵੀ ਇਸ ਲੜਕੀ ਦਾ ਜਿਹੜਾ ਆ ਜੋ ਆਪਣੇ ਸਮਾਜ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈ, ਇਹਨਾਂ ਦੇ ਘਰ ਜਾ ਕੇ ਇਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਉੱਪਰ ਵੀ ਮੈਂ ਕਹਿੰਦਾ ਜਿਹੜਾ ਐਸਸੀ ਐਕਟ ਦੇ ਪਰਚਾ ਜਿਹੜਾ ਇਸ ਦੇ ਉੱਪਰ ਤੇ ਇਹਦੇ ਪਰਿਵਾਰ ਦੇ ਉੱਪਰ ਵੀ ਦੇਣਾ ਚਾਹੀਦਾ, ਤਾਂ ਜੋ ਇਹ ਲੜਕੀ ਨੂੰ ਸਿਖਾਉਣਾ ਚਾਹੀਦਾ ਹੈ ਸਮਾਜ ਪ੍ਰਤੀ ਜਿਹੜੇ ਅਪਸ਼ਬਦ ਇਹਨਾਂ ਦੇ ਬੋਲਣੇ ਜਿਹੜੇ ਨਹੀਂ ਚਾਹੀਦੇ। ਪਰ ਇਹ ਵੀਡੀਓ ਦੇਖ ਕੇ ਸਾਰਿਆਂ ਦੇ ਮੀਡੀਆ ਵਿੱਚ ਆਈ ਹੋਣੀ, ਇਹਨਾਂ ਦੇ ਪਰਿਵਾਰ ਨੂੰ ਪਤਾ ਹੋਣਾ, ਪਰ ਕਿਸੇ ਨੇ ਇਹਨਾਂ ਦੀ ਮਤਲਬ ਇਹ ਨਹੀਂ ਸਮਝਾਇਆ ਵੀ ਇਹ ਲੜਕੀ ਨੇ ਇਸ ਤਰ੍ਹਾਂ ਵੀ ਜੇਕਰ ਅਸੀਂ ਲੜਕੀ ਨੂੰ ਆਪਣੀ ਅਪਸ਼ਬਦ ਬੋਲਾਂਗੇ ਤਾਂ ਲੋਕਾਂ ਨੇ ਸਾਨੂੰ ਕਹਿਣਾ, ਯਾਰ ਇੱਕ ਵਾਰੀ ਲੜਕੀ ਸੀ ਵੀ ਇੱਦਾਂ ਕਿਉਂ ਬੋਲਿਆ। ਪਰ ਲੜਕੀ ਦੇ ਵਰਡਿੰਗ ਸੁਣ ਕੇ ਤੁਹਾਨੂੰ ਇਹ ਲੱਗਦਾ ਵੀ ਜਿਹੜਾ ਮੈਂਟਲੀ ਅਪਸੈਟ ਲੱਗਦੀ ਆ। ਤੋਂ ਜਾਣਬੁੱਝ ਕੇ ਜਿਹੜਾ ਇਹਨੇ ਸਾਡੇ ਸਮਾਜ ਨੂੰ ਜਿਹੜਾ ਨੀਚਾ ਦਿਖਾ ਲਿਆ, ਜਿਹੜੀ ਆ ਰਵੀ ਵਾਲਮੀਕ ਸਮਾਜ ਦੀ ਜਿਹੜੀ ਆ ਸ਼ਬਦ ਨੂੰ ਜਿਹੜਾ ਨੀਚਾ ਦਿਖਾ ਲਿਆ। ਸੋ ਤੁਰੰਤ ਅਸੀਂ ਚਾਹੁੰਦੇ ਹਾਂ ਵੀ ਇਹਦੇ ਉੱਪਰ ਐਕਸ਼ਨ ਲੈ ਕੇ ਜਿਹੜਾ ਇਹਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਤਾਂ ਜਿਹੜੇ ਪਰਿਵਾਰ ਦੇ ਉੱਪਰ ਵੀ ਜਿਹੜਾ ਆ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਲਦੀ ਇਹਦਾ ਪਤਾ ਕਰਕੇ ਜਿਹੜਾ ਸੋਸ਼ਲ ਮੀਡੀਆ ਦੱਸਿਆ ਜਾਵੇ, ਤਾਂ ਜੋ ਜਿਹੜਾ ਉਸ ਜ਼ਿਲ੍ਹੇ ਦੇ ਵਿੱਚ ਜਾ ਕੇ ਸ਼ਕਤੀ ਪ੍ਰਦਰਸ਼ਨ ਕਰਕੇ ਇਹਦਾ ਜਿਹੜਾ ਰੋਸ ਪ੍ਰਦਰਸ਼ਨ ਕਰਕੇ ਜਿਹੜਾ ਇਸ ਨੂੰ ਵੀ ਸਿੱਖਿਆ ਦੇ ਸਕੀਏ ਵੀ ਇਸ ਦੀ ਸਮਾਜ ਨੂੰ ਅਤੇ ਉਹਦੇ ਸਮਾਜ ਦੇ ਪ੍ਰਤੀ ਬੋਲਣ ਦਾ ਨਤੀਜਾ ਜਿਹੜਾ ਹੈ ਉਹ ਕੀ ਸਿੱਟਾ ਨਿਕਲਦਾ। ਸਾਰਿਆਂ ਨੂੰ ਇੰਨੀ ਬੇਨਤੀ ਕਰਦਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।